ਫਗਵਾੜਾ ਨਜ਼ਦੀਕ ਪਿੰਡ ਭੁੱਲਾਰਾਈ ਵਿਖੇ ਉਸ ਸਮੇਂ ਸਨਸਨੀ ਫੈਲ ਗਈ, ਜਦੋਂ ਇੱਕ ਘਰ ਵਿੱਚ ਇੱਕ ਵਿਅਕਤੀ ਦੀ ਮ੍ਰਿ/ਕ ਦੇਹ ਪਾਈ ਗਈ। ਇਸ ਘਟਨਾ ਨੂੰ ਲੈ ਕੇ ਪਿੰਡ ਵਿੱਚ ਹਫੜਾ ਦਫੜੀ ਮਚ ਗਈ ਅਤੇ ਮੌਕੇ ਤੇ ਹੀ ਪਿੰਡ ਵਾਸੀਆਂ ਨੇ ਪੁਲਿਸ ਨੂੰ ਸੂਚਿਤ ਕੀਤਾ। ਤਾਂ ਜਦੋਂ ਪੁਲਿਸ ਨੇ ਆ ਕੇ ਮੌਕਾ ਦੇਖਿਆ ਤਾਂ ਮ੍ਰਿਤਕ ਵਿਅਕਤੀ ਕਮਰੇ ਵਿੱਚ ਪਿਆ ਸੀ। ਪੁਲਿਸ ਨੇ ਮ੍ਰਿਤਕ ਨੂੰ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਲਈ ਸਿਵਲ ਹਸਪਤਾਲ ਵਿਖੇ ਭੇਜ ਦਿੱਤਾ ਹੈ ਅਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਹਾਂਜੀ, ਇੱਕ ਸਾਨੂੰ ਇੰਟੀਮੇਸ਼ਨ ਆਈ ਸੀਗੀ ਕਿ ਆਪਣਾ ਭੁੱਲਰ ਇੱਕ ਡੈੱਡ ਬੋਡੀ ਪਈ ਆ, ਤੇ ਜਦੋਂ ਇੱਥੇ ਆਣ ਕੇ ਅਸੀਂ ਦੇਖਿਆ ਤੇ ਆਪਣਾ ਕਨਫਰਮ ਹੋਇਆ ਕਿ ਉਹ ਜਿਹੜਾ ਲੜਕਾ ਉਹ ਇਸੇ ਪਿੰਡ ਦਾ ਗੁਰਪ੍ਰੀਤ ਸਿੰਘ ਸਨ of Jagjit Singh ਹੈ, ਜਿਹਦੀ ਉਮਰ 35 ਕੁ ਸਾਲ ਆ। ਫਿਲਹਾਲ ਅਸੀਂ ਡੈੱਡ ਬੋਡੀ ਮੋਰਚੇ 'ਚ ਰਖਾਤੀ ਹੈ ਤੇ ਪਰਚਾ ਦਰਜ ਕਰਕੇ ਇਨਵੈਸਟੀਗੇਸ਼ਨ ਜਾਰੀ ਹੈ।
ਸਰ, ਮੌਤ ਦਾ ਕਾਰਨ ਨਹੀਂ ਕੁਛ ਸਾਹਮਣੇ ਆਇਆ?
ਨਹੀਂ, ਹਾਲੇ ਕਲੀਅਰ ਨਹੀਂ ਕੁਛ ਵੀ, ਪੋਸਟਮਾਰਟਮ ਤੇ ਕਲੀਅਰ ਹੋਏਗਾ।
ਅਤੇ ਨਾਮ ਵਗੈਰਾ ਹੈ ਸਰ ਕੋਈ?
ਹਾਂਜੀ।
ਨਾਮ ਵਗੈਰਾ ਹੈ ਬੰਦੇ ਦੇ ਜਿਹਦੀ ਡੈਥ ਹੋਈ ਹੈ?
ਹਾਂਜੀ, ਗੁਰਪ੍ਰੀਤ ਸਿੰਘ ਸਨ of Jagjit Singh.